ਗਰੰਟੀ ਦਿੱਤੀ ਸੀ ਬਿਜਲੀ ਫ੍ਰੀ ਕਰ ਦਾਂਗੇ। ਆਉਣ ਸਾਰ ਛੇ ਸੌ ਯੂਨਿਟ ਟੋਟਲ ਫ੍ਰੀ, ਦੋ ਮਹੀਨਿਆਂ ਦਾ ਬਿੱਲ ਆਉਂਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ।
ਸਤਨਾਮ ਸਿੰਘ ਗੱਲ ਕਰ ਰਿਹਾ ਜੀ, ਮੈਂ ਢਿੱਲਵਾਂ ਤੋਂ। ਜਦੋਂ ਦੀ ਇਹ ਸਰਕਾਰ ਸੱਤਾ ਦੇ ਵਿੱਚ ਆਈ ਆ, ਇਹ ਸਰਕਾਰ ਨੇ ਸਾਡੇ ਗਰੀਬ ਜਨਤਾ ਨਾਲ ਕਿ ਸਾਰੀ ਮਤਲਬ ਕਿ ਜਿੰਨੀ ਵੀ ਪਬਲਿਕ ਆ, ਸਾਰੇ ਨਾਲ ਇੱਕ ਵਾਅਦਾ ਕੀਤਾ ਸੀ ਇਹਨਾਂ ਨੇ ਵੀ ਤੁਹਾਨੂੰ ਅਸੀਂ ਛੇ ਸੌ ਯੂਨਿਟ ਮਾਫ ਕਰਾਂਗੇ, ਕੋਈ ਵੀ ਬਿੱਲ ਭਰਨਾ ਨਹੀਂ ਤੁਸੀਂ। ਆਮ ਜਨਤਾ ਸਾਡੇ ਪੱਖੇ ਵਗੈਰਾ, ਕੂਲਰ ਵਗੈਰਾ ਚਲਾਉਂਦੇ ਆ। ਹੁਣ ਅਸੀਂ ਦੇਖਦੇ ਹਾਂ, ਜਦੋਂ ਹੀ ਸਰਕਾਰ ਆਈ ਹੈ, ਤਿੰਨ ਸਾਲ ਹੋ ਗਏ, ਅਸੀਂ ਅੱਜ ਤੱਕ ਕਿਤੇ ਬਿੱਲ ਨਹੀਂ ਭਰਿਆ। ਪਰ ਸਾਨੂੰ ਇਹ ਸਰਕਾਰ ਬਹੁਤ ਵਧੀਆ ਲੱਗੀ ਜੀ। ਅਸੀਂ ਦੋ ਹਜ਼ਾਰ ਪੰਦਰਾਂ ਸੌ ਰੁਪਏ ਅੱਗੇ ਭਰਦੇ ਸੀ, ਉਹੀ ਅਸੀਂ ਜਿਹੜਾ ਦੋ ਤਿੰਨ ਹਜ਼ਾਰ ਰੁਪਏ ਉਹੀ ਅਸੀਂ ਆਪਦੀ ਮਤਲਬ ਕਿ ਜਿਵੇਂ ਬੱਚਿਆਂ ਦੀਆਂ ਫੀਸਾਂ ਭਰਦੇ ਹਾਂ, ਠੀਕ ਹੈ ਨਾ ਜੀ। ਤੇ ਅਸੀਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਕਿ ਸਾਡੇ ਆਮ ਪਬਲਿਕ ਜਾਂ ਗਰੀਬ ਜਨਤਾ ਵੱਲ ਬਹੁਤ ਧਿਆਨ ਦੇ ਰਹੇ ਆ।
ਮੈਂ ਸਰਬਜੀਤ ਕੌਰ ਬੋਲ ਰਹੀ ਹਾਂ, ਪਿੰਡ ਢਿੱਲਵਾਂ। ਅਸੀਂ ਮਾਨ ਸਰਕਾਰ ਦਾ ਬਹੁਤ ਸਤਿਕਾਰ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਛੇ ਸੌ ਯੂਨਿਟ ਬਿਜਲੀ ਦੀ ਮਾਫ ਕੀਤੀ ਆ। ਸਾਨੂੰ ਅੱਜ ਤੱਕ ਕਦੇ ਵੀ ਬਿੱਲ ਨਹੀਂ ਆਇਆ, ਸਾਨੂੰ ਹਮੇਸ਼ਾ ਜ਼ੀਰੋ ਬਿੱਲ ਹੀ ਆਉਂਦਾ ਹੈ। ਜੋ ਸਾਨੂੰ ਬਿੱਲ ਭਰਨ ਤੋਂ ਪੈਸੇ ਬਚਦੇ, ਉਹਦਾ ਬੈਨੀਫਿਟ ਅਸੀਂ ਘਰ ਵਿੱਚ ਐਡਜਸਟਮੈਂਟ ਕਰਦੇ ਹਾਂ, ਆਪਦੇ ਰਾਸ਼ਨ ਪਾਣੀ ਵਿੱਚ ਐਡਜਸਟ ਕਰ ਲੈਂਦੇ ਹਾਂ। ਚੌਵੀ ਘੰਟੇ ਬਿਜਲੀ ਰਹਿੰਦੀ ਆ, ਕਦੇ ਵੀ ਬਿਜਲੀ ਦਾ ਕੋਈ ਕੱਟ ਨਹੀਂ ਲੱਗਦਾ। ਇੱਕ ਮੈਂ ਸਿਲਾਈ ਦਾ ਕੰਮ ਕਰਦੀ ਹਾਂ ਜੀ। ਅੱਗੇ ਲਾਈਟ ਨਹੀਂ ਆਉਂਦੀ ਸੀ, ਲਾਈਟ ਨਾ ਆਉਣ ਕਰਕੇ ਅਸੀਂ ਲੋਕਾਂ ਦੇ ਕੱਪੜੇ ਟਾਈਮ ਨਾਲ ਦੇ ਨਹੀਂ ਸਕਦੇ ਸੀ। ਹੁਣ ਚੌਵੀ ਘੰਟੇ ਲਾਈਟ ਰਹਿਣ ਕਰਕੇ ਸਾਨੂੰ ਸਿਲਾਈ ਵਿੱਚ ਵੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਅਸੀਂ ਹਰ ਇੱਕ ਦੇ ਕੱਪੜੇ ਟਾਈਮ ਨਾਲ ਸਿਲਾਈ ਕਰਕੇ ਪ੍ਰੈਸ ਕਰਕੇ ਦੇ ਦਿੰਦੇ ਹਾਂ। ਪੰਜਾਬ ਸਰਕਾਰ ਤੇ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹ ਬਹੁਤ ਲਾਭਦਾਇਕ ਸਿੱਧ ਹੋਇਆ।